ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਰੁੱਖ ਹੈਗਾ ਜਿਹੜਾ ਹਾਰ ਸ਼ਿੰਗਾਰ ਦਾ ਰੁੱਖ ਹੈ, ਜਿਹਨੂੰ ਪਾਰਜਾਤ ਵੀ ਬੋਲ ਦਿੰਦੇ ਆ। ਇਹ ਗੁਰਬਾਣੀ 'ਚ ਇਹਦਾ ਜ਼ਿਕਰ ਆਉਂਦਾ, ਇੱਥੇ ਪਾਰਜਾਤ ਕਿਹਾ ਗਿਆ ਗੁਰਬਾਣੀ 'ਚ ਇਸ ਨੂੰ। ਇਸ ਤੋਂ ਇਲਾਵਾ ਉਹਨੂੰ ਕੁੜੀ ਵੀ ਬੋਲ ਦਿੰਦੇ ਆ ਇਸ ਰੁੱਖ ਨੂੰ, ਕੋਰਲ ਜੈਸਮੀਨ, Night Jasmine ਵੀ ਬੋਲ ਦਿੰਦੇ ਆ, ਟਰੀ ਆਫ ਸੋਰੋ ਵੀ ਬੋਲ ਦਿੰਦੇ ਆ। ਤਾਂ ਜਦੋਂ ਇਹ ਜਿੱਥੇ ਵੀ ਇਹ ਹਾਰ ਸ਼ਿੰਗਾਰ ਦਾ ਰੁੱਖ ਲੱਗਿਆ ਹੁੰਦਾ, ਸਵੇਰੇ ਅਸੀਂ ਦੇਖਦੇ ਹਾਂ ਉਹਦੀ ਚਾਦਰ ਫੁੱਲਾਂ ਦੀ ਥੱਲੇ, ਅ, ਜਿਹੜੇ ਜਦੋਂ ਫੁੱਲ ਆਉਂਦੇ ਉਹਦੀ ਗਿਰੀ ਹੁੰਦੀ ਆ ਤੇ ਇਹਨੂੰ ਮੰਦਰਾਂ 'ਚ ਚੜਾਇਆ ਜਾਂਦਾ ਹੈਗਾ। ਤਾਂ ਇਸ ਤੋਂ ਇਲਾਵਾ ਇਹਦੇ ਪੱਤੇ ਜਿਹੜੇ ਖੁਰਦਲੇ ਹੁੰਦੇ, ਕਿਸੇ ਸਮੇਂ ਵਿੱਚ ਹਾਥੀ ਜਿਹੜੇ ਦੰਦ ਚਮਕਾਉਣ ਵਾਸਤੇ ਵਰਤੇ ਜਾਂਦੇ ਸੀਗੇ, ਅ, ਰੇਗਮਾਰ ਦਾ ਕੰਮ ਕਰਦੇ ਸੀਗੇ। ਇਸ ਤੋਂ ਇੱਕ ਡਾਈ ਨਿਕਲਦੀ ਹੈ ਜਿਹਨੂੰ ਨਿਕਟੈਂਥਿਨ ਡਾਈ ਆ ਫੁੱਲਾਂ ਚੋਂ, ਜਿਹੜੇ ਔਰੰਜ ਪਾਰਟ ਚੋਂ, ਉਹ ਮਤਲਬ ਕਹਿੰਦਾ ਸਿਲਕ ਨੂੰ ਰੰਗਣ ਵਾਸਤੇ ਵਰਤੀ ਜਾਂਦੀ ਸੀ। ਤੇ ਜਿਹੜੇ ਮਿਥਾਲਾ ਪ੍ਰਿੰਟਿੰਗ ਪ੍ਰਿੰਟਿੰਗਸ ਹੈਗੀ ਹੈ ਬਿਹਾਰ ਦੀ, ਉਹ ਵੀ ਉਹ ਵੀ ਇਹਨੂੰ ਵਰਤਦੇ ਸੀਗੇ। ਇਹ ਔਰਗੈਨਿਕ ਤਰੀਕਾ ਹੈਗਾ ਸਿਲਕ ਤੇ ਜਿਹੜੀ ਪੇਂਟਿੰਗ ਨੂੰ ਬਣਾਉਣ ਦਾ। ਇਹ ਜਿਹੜਾ ਫੁੱਲ ਹੈਗਾ ਸਟੇਟ ਫੁੱਲ ਹੈ ਵੈਸਟ ਬੰਗਾਲ ਦਾ, ਉੱਥੇ ਸ਼ਫਾਲੀ ਬੋਲਦੇ ਆ ਇਹਨੂੰ ਮਤਲਬ ਕਹਿਣ ਦਾ। ਤੇ ਇਹ ਜਿਹੜਾ ਜਿਹੜਾ ਇਹਦਾ ਆਯੁਰਵੈਦਿਕ ਦੀ ਗੁਣ ਦੇਖੀਏ ਤਾਂ ਇਹਦੇ ਪੱਤੇ ਜਿਹੜੇ ਲਿਵਰ ਟੌਨਿਕ ਦਾ ਕੰਮ ਕਰਦੇ। ਜਿਹੜੇ ਪੁਰਾਣਾ ਕੋਈ ਬੁਖਾਰ ਹੋਵੇ ਕਿਸੇ ਨੂੰ ਤਾਂ ਉਹ ਇਹਦੇ ਪੱਤੇ ਪਲੱਸ ਅਦਰਕ ਦਾ ਰਸ ਲੈ ਕੇ ਆਪਾਂ ਯੂਜ਼ ਕਰਾਂਗੇ ਤਾਂ ਉਹ ਪੁਰਾਣੇ ਤੋਂ ਪੁਰਾਣਾ ਬੁਖਾਰ ਵੀ ਠੀਕ ਹੁੰਦਾ। ਤੇ ਅਸਾਮ ਵਿੱਚ ਜਿਹੜਾ ਇਹਨੂੰ ਜ਼- ਜ਼ਵਾਲੀ ਬੋਲਦੇ ਨੇ ਫੁੱਲ, ਜਿਹੜੇ ਫੁੱਲਾਂ ਨੂੰ, ਤੇ ਉਹਨੂੰ ਪਕੌੜੇ ਦੇ ਵਿੱਚ ਜਾਂ ਸਬਜ਼ੀ ਵਿੱਚ ਵੀ ਪਾਇਆ ਜਾਂਦਾ। ਜਿਹੜਾ ਸਜਾਵਟ ਲਈ ਜਿਹੜਾ ਜਿਹੜਾ ਹਾਰ ਸ਼ਿੰਗਾਰ ਦਾ ਰੁੱਖ ਆ, ਉਸ ਨੂੰ ਬਾਗਾਂ ਵਿੱਚ, ਘਰਾਂ ਵਿੱਚ ਲਾਇਆ ਜਾਂਦਾ ਹੈਗਾ, ਖੁਸ਼ਬੂ ਆਉਂਦੀ ਹੈ ਇਹਦੇ ਫੁੱਲਾਂ ਚੋਂ। ਉਸ ਤੋਂ ਬਾਅਦ ਬੋਧੀ ਲੋਕ ਜਿਹੜੇ ਸੀਗੇ, ਜਿਹੜਾ ਇਹਦਾ ਔਰੰਜ ਪਾਰਟ ਸੀ ਉਹਨੂੰ ਮਤਲਬ ਵਰਤਦੇ ਸੀ ਕੱਪੜਿਆਂ ਨੂੰ ਰੰਗਣ ਵਾਸਤੇ। ਇਹ ਸਾਨੂੰ ਹਾਰ ਸ਼ਿੰਗਾਰ ਦੇ ਰੁੱਖਾਂ ਨੂੰ ਵੱਧ ਤੋਂ ਵੱਧ ਲਾਉਣ ਦੀ ਲੋੜ ਹੈ।